ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦੇ ਵਾੜਾ ਭਾਈਕੇ ਵਿੱਚ, ਤੇ ਵਾੜਾ ਭਾਈਕੇ ਪਿੰਡ ਦੇ ਵਿੱਚ ਆ, ਤੇ ਜਿਸ ਚਿਹਰੇ ਦੇ ਕੋਲੇ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ, ਪਰ ਇਸ ਬਾਈ ਦਾ ਬੱਕਰੀ ਪਾਲਣ ਦੇ ਕਿੱਤੇ ਦੇ ਵਿੱਚ ਬਹੁਤ ਵੱਡਾ ਨਾਮ ਆ। ਬਾਈ ਜੈਬ ਬੱਕਰੀਆਂ ਵਾਲੇ ਦੇ ਨਾਂ ਤੇ ਸਾਰੇ ਭਰਾ ਜਾਣਦੇ ਆ ਬਾਈ ਨੂੰ, ਜਿੱਥੋਂ ਮਰਜ਼ੀ ਕਿਤੇ ਪੁੱਛ ਲਿਓ ਆ ਕੇ। ਤਿੰਨ ਜਾਨਵਰ ਆ ਬਾਈ ਦੇ ਕੋਲ, ਇੱਕ ਤਾਂ ਝੋਟਾ ਤੁਹਾਨੂੰ ਵੈਸੇ ਸ਼ੌਂਕੀਆ ਵਿਖਾਉਣਾ ਤੇ ਦੋ ਮਈਆਂ ਵਿਕਾਊ ਆ ਬਾਈ ਦੇ ਕੋਲ। ਇੱਕ ਤਾਂ ਨੀਲੀ ਰਾਵੀ ਦੀ ਟੇਢੀ ਧਾਰੀ ਦੇ ਵਿੱਚ ਝੋਟੀ ਤੇ ਇੱਕ ਹੈਗੀ ਆ ਕਾਲੀ ਮਹਿ। ਮਿੱਤਰੋ, ਕਰਦੇ ਆ ਗੱਲਬਾਤ ਬਾਈ ਆਪਾਂ ਜੈਬ ਦੇ ਨਾਲ ਤੇ ਸਾਰੀ ਜਾਣਕਾਰੀ ਲੈਂਦੇ ਆ, ਕੀ ਡਿਟੇਲ ਆ ਗੱਲਬਾਤ ਲਈ ਆਪਾਂ ਨੰਬਰ ਵੀ ਲੈ ਲਾਂਗੇ ਬਾਈ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਜੈਬ ਬਾਈ?
ਠੀਕ ਆ ਬਾਈ ਜੀ।
ਸਿਹਤਾਂ, ਘਰ ਤੇ ਪਰਿਵਾਰ?
ਮੈਂ ਨਾ ਬਹੁਤ ਮਿਹਰ ਮਾਲਕ ਦੀ।
ਚਲੋ ਸ਼ੁਕਰ ਆ।
ਹਾਂਜੀ।
ਜੈ ਬਾਈ, ਫਿਰ ਪਹਿਲਾਂ ਮੈਨੂੰ ਝੋਟੇ ਬਾਰੇ ਦੱਸ ਦੇ ਮਾੜਾ ਜਿਹਾ, ਤਾਂ ਫਿਰ ਵੈਸੇ ਹੀ ਵਿਖਾਉਣਾ ਆਪਾਂ।
ਇਹ ਵੈਸੇ ਆਪਾਂ ਇਹ ਹੈਗਾ ਜਿਹੜਾ ਜੁਨੀ ਵੈਰਾਈਟੀ ਆ, ਨਾਗਸਾਨ ਆ, ਉਹਦਾ ਬੱਚਾ ਕਰਕੇ ਆਪਾਂ ਉਹੀ ਪਾ ਵਿਖਾਉਣਾ ਤਾਂ।
ਹਾਂ, ਨਾਗ। ਠੀਕ ਹੈ। ਕਿੰਨੇ ਚਿਰ ਦਾ ਬਾਈ ਹੋ ਗਿਆ?
ਇਹ 2.5 ਸਾਲਾਂ ਦਾ ਹੋ ਗਿਆ ਬਾਈ ਜੀ।
ਤੇ ਕ੍ਰੋਸਿੰਗ ਛੱਡ ਦੇਣਾ ਮੈਂ ਮੂੰਹ ਤੇ ਕਿ ਨਹੀਂ?
ਹਾਂ, ਛੱਡ ਦੇਈਦਾ।
ਠੀਕ, ਕੀ ਫੀਸ ਫੂਸ ਰੱਖੀ ਆ?
ਫੀਸ ਤਾਂ 1000 ਕੁ ਰੁਪਈਆ ਹੈ।
ਬਸ ਠੀਕ ਆ ਬਾਈ।
ਹਾਂਜੀ।
ਆ ਕੋਈ ਨੇੜੇ ਤੇੜੇ ਮੈਂ ਕਰਾਉਣੀ ਹੋਈ ਤੇ ਲੈ ਆਊਗਾ।
ਹਾਂ, ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ, ਇਹਨੂੰ ਤਾਂ ਰਹਿਣ ਦੇ ਫਿਰ, ਖੜਿਆ ਇਹਨੂੰ ਤਾਂ ਜੀ ਵਿਖਾਉਣਾ ਆਪਾਂ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜਿਹੜੀ ਮੈਂ ਵੇਚਣੀ ਆਪਾਂ ਝੋਟੀ, ਹਾਂ, ਇਹ ਜਿਹੜੀ ਕਿੰਨਵਾਂ ਸੂਆ ਸੂੰਦੀ ਆ?
ਮੱਝ ਇਹ ਦੂਜੇ ਦੂਜੇ ਦੋਵੇਂ।
ਦੂਜੇ ਦੂਜੇ ਸੂਈ ਆ।
ਹਾਂਜੀ ਹਾਂਜੀ।
ਇਹ ਫਿਰ ਪਹਿਲੇ ਸੂਏ ਕਿੰਨਾ ਦੁੱਧ ਦੇ ਗਈ ਸੀ ਇਹ ਬੱਲੀ ਝੋਟੀ?
ਇਹ 14 ਲੀਟਰ ਦਿੱਤਾ ਨੇ ਜੀ।
14 ਲੀਟਰ ਦੁੱਧ ਦਿੱਤਾ ਇਹਨੇ।
ਹਾਂ ਜੀ।
ਠੀਕ ਆ ਬਾਈ, ਤੇ ਹੁਣ ਕਿੰਨੇ ਦਿਨ ਪਏ ਆ ਬਾਈ?
ਇਹ ਲੈ ਜੂਗੀ ਮੇਰੇ ਹਿਸਾਬ ਦਾ 7-8 ਦਿਨ ਲੈ ਜੂਗੀ।
ਠੀਕ ਆ ਬਾਈ, ਕਿਹੜੇ ਸੀਮਨ ਤੋਂ ਗੱਭਣ ਕਰਵਾਤੀ?
ਇਹ ਇਸੇ ਸਾਹ ਤੋਂ ਬਣਾਈ ਆਪਣੇ ਨਾਗ ਦੇ ਬੱਚੇ ਤੋਂ।
ਅੱਛਾ, ਇਸੇ ਤੋਂ ਹੀ ਗੱਭਣ। ਤੇ ਆਪ ਕਾਦੀ ਇਹ?
ਹਾਂ ਜੀ। ਇਹ ਆ ਵੀ ਮੈਂ ਉੱਥੇ ਨਾਗ ਦੀ ਬੱਚੀ ਹੈ।
ਓਕੇ, ਫਿਰ ਇਨ ਬਰੀਡਿੰਗ ਕਿਵੇਂ ਕਰੀ ਜਾਂਦਾ? ਨਾਗ ਤੋਂ ਨਾਗ ਤੇ ਨਾ ਛੱਡ ਯਾਰ, ਨਾ ਐ ਨਾ ਗਾਹ ਨਾ ਕਰੀ ਹੁਣ।
ਉਹ ਪਰ ਉਹ ਪਤਾ ਹੀ ਨਹੀਂ ਸੀ ਸਾਨੂੰ ਯਾਰ ਚੀਜ਼ ਦਾ ਯਾਰ। ਨਹੀਂ, ਗਾਹ ਨਹੀਂ ਹੁਣ ਕਰਦੇ।
ਹਾਂ ਠੀਕ ਆ ਬਾਈ, ਤੇ ਫਿਰ ਇਹ ਦਿਨ ਹੁਣ ਕਿੰਨੇ ਪਏ ਆ ਇਹਦੇ?
ਹਾਂ, ਇਹਦਾ ਦਿਨ 7-8 ਹੈ।
ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ।
ਤੇ ਰੇਟ ਬਾਈ ਫਿਰ ਆਪਾਂ ਹੁਣ ਕੀ ਰੱਖਾਂਗੇ ਇਹਦਾ?
ਰੇਟ 1.45 ਰੱਖ ਲੈਂਦੇ ਫਿਰ।
ਹਾਂ, 1.45 ਦੇ ਵਿੱਚ ਲਾਡ ਪਿਆਰ ਕਰ ਦੇਂਗੇ ਥੋੜਾ ਬਹੁਤਾ।
ਥੋੜਾ ਬਹੁਤ ਬਸ। ਹਾਂ, ਖੁੱਲ ਗਏ।
ਠੀਕ, ਤੋਰੀ ਬਾਈ, ਕੱਢੀ ਬਾਹਰ ਨੂੰ ਬਾਈ, ਖੋਲ ਦੇ ਕਰਾ ਦੀ। ਲੈ ਵੀ ਮਿੱਤਰੋ, ਟੇਢੀ ਧਾਰੀ ਦੇ ਵਿੱਚ ਝੋਟੀ ਆ, ਨੀਲੀ ਰਾਵੀ ਨਸਲ ਦੀ, ਨਾਗ ਦੀ ਇਹ ਆਪ ਆ, ਤੇ ਅੱਗੇ ਨਾਗ ਦਾ ਬੱਚਾ ਵਾ ਜਿਹੜਾ, ਉਹਦੇ ਤੋਂ ਇਹਨੇ ਗੱਭਣ ਕਰਵਾਤੀ ਬਾਈ ਨੇ। ਘਰੇ ਬਾਈ ਦਾ ਸਾਹਣ ਹੈਗਾ, ਤੁਸੀਂ ਵੇਖਿਆ ਹੀ ਆ ਪਹਿਲਾਂ ਵੀਡੀਓ ਦੇ ਵਿੱਚ। ਕਿਤੇ ਨਾ ਕਿਤੇ ਆਪਾਂ ਇਹ ਚੀਜ਼ ਤੇ ਜਾ ਕੇ ਵੀ ਦੁੱਧ ਖਤਮ ਕਰ ਲੈਂਦੇ ਆ, ਆਪਣੀ ਇਹ ਵੱਡੀ ਗਲਤੀ ਹੋ ਜਾਂਦੀ ਆ ਜਦੋਂ ਆਪਾਂ ਇਨ ਬਰੀਡਿੰਗ ਕਰਦੇ ਆ ਨਾ, ਦੁੱਧ ਦਾ ਸੱਤਿਆਨਾਸ਼ ਵੀ ਉਦੋਂ ਹੋ ਜਾਂਦਾ। ਮਿੱਤਰੋ, ਇਹ ਗੱਲ ਨੋਟ ਰੱਖਿਆ ਕਰੋ, ਜਿਹੜੇ ਸੀਮਨ ਦੇ ਬੱਚੇ ਆ ਉਹਦੇ ਤੋਂ ਗਾਂਹ ਕ੍ਰੋਸਿੰਗ ਜਿਹੜੀ ਆਪਾਂ ਲੈ ਰਹੇ ਆ, ਉਹ ਵੀ ਆਪਾਂ ਇੱਕੋ ਜੀ ਜਿਹੜੀ ਲੈਂਦੇ ਆ, ਉਹ ਇੱਕ ਆਪਣੀ ਬਹੁਤ ਵੱਡੀ ਗਲਤੀ ਆ ਜਿਹੜੀ ਆਪਾਂ ਕਰਦੇ ਪਏ ਆ। ਕਦੇ ਨਾ ਕਦੇ ਇਹ ਚੀਜ਼ ਦਾ ਆਪਾਂ ਨੂੰ ਅਹਿਸਾਸ ਹੋਣਾ ਹੁੰਦਾ। ਬਹੁਤ ਚੰਗੀ ਝੋਟੀ ਆ ਬਾਈ, ਔਰ ਆਪਾਂ ਗੱਲਬਾਤ ਬਾਈ ਭਲਾਈਆਂ ਪਿੱਛੋਂ ਕਿ ਮਾੜਾ ਮੋਟਾ 19 21 ਮਾੜਾ ਥਣ ਜਿਹਾ?
ਇਹ ਨਹੀਂ, ਇਹ ਕੋਈ ਚੱਕਰ ਨਹੀਂ, ਇੱਕੋ ਸਾਰਾ ਕੁਛ।
ਓਕੇ, ਚੋਕੇ ਜਾਵੇ ਭਾਵੇਂ ਦੀ ਕੋਈ ਹੈ।
ਇਹ ਬਹਿਣ ਬੁੰਨਾ ਹੋ ਜਾਂਦਾ ਹੈ।
ਠੀਕ ਆ, ਉਵੇਂ ਕੋਈ ਲਾਂਭੇ ਵਾਲੀ ਗੁੰਜਾਇਸ਼ ਤਾਂ ਨਹੀਂ ਹੈਗੀ?
ਹਾਂ, ਕੋਈ ਚੱਕਰ ਨਹੀਂ। ਨਹੀਂ ਨਹੀਂ, ਭੋਰਾ ਵੀ ਮੈਂ ਤੈਨੂੰ 4 ਦਿਨ ਚੋ ਕੇ ਘਰੇ ਬੰਨ ਜੀ ਆਪਣੇ।
ਓਕੇ ਬਾਈ, ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ, ਕੋਈ ਵੀ ਲਾਂਭੇ ਵਾਲੀ ਗੁੰਜਾਇਸ਼ ਨਹੀਂ ਝੋਟੀ ਦੇ ਵਿੱਚ ਹੋਊਗੀ ਬਾਈਆਂ ਦਾ।
ਹਾਂ,
ਵੇਖੋ ਤੁਸੀਂ ਕਿਰਾਂ ਦੀ ਕਮ ਮੰਨ ਲਾ ਅੰਗਾ ਪੈਰਾਂ ਦੀ, ਬਾਡੀ ਬਣਤਰ ਦੀ ਝੋਟੀ ਬੜੀ ਚੰਗੀ ਆ। ਗੱਲਬਾਤ ਲਈ ਨੰਬਰ ਲੈ ਲਾਂਗੇ। ਪਹਿਲੇ ਨੰਬਰ ਇਹਦਾ ਰੇਟ 1.45 ਆ ਬੱਲੀ ਝੋਟੀ ਦਾ। 2 ਨੰਬਰ ਤੇ ਝੋਟੀ ਬਾਈ ਜਿਹੜੀ ਜੈ ਬਾਈ, ਇਹ ਵੀ ਸੂਣ ਵਾਲੀ ਹੋਈ ਆ।
ਇਹਦਾ ਕੀ ਨਹੀਂ ਸੂਈ ਆ, ਬੱਚ ਕੱਟਾ ਕੱਟੀ ਇਹਦੇ ਮਗਰ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹੋ ਗਿਆ 6-7 ਦਿਨ।
ਠੀਕ ਆ, ਕਿੰਨਾ ਦੁੱਧ ਤਿਆਰ ਆ ਬਾਈ
ਦੁੱਧ ਹੁਣ ਤਾਂ ਜੇ ਤਾਂ 6 ਕਿਲੋ ਹੀ ਹੈ।
ਦੋਵਾਂ ਡੰਗਾਂ ਦਾ?
ਨਹੀਂ ਨਹੀਂ, ਇੱਕ ਟਾਈਮ ਦਾ।
ਇੱਕ ਟਾਈਮ ਦਾ 12 ਕਿਲੋ ਦੁੱਧ ਹੈਗਾ।
ਹਾਂਜੀ ਹਾਂਜੀ,
ਓਕੇ, 6 ਕਿਲੋ ਤਾਂ ਮੈਂ ਸਾਡੀਆਂ ਬੱਕਰੀਆਂ ਦੇ ਦਿੰਦੀਆਂ। ਕਿਉਂ ਬਾਈ? ਹੈ ਮੈਂ ਡਰ ਗਿਆ, ਮੈਂ ਕਿਹਾ ਬਾਈ ਦੀ ਝੋਟੀ 6 ਕਿਲੋ ਦੁੱਧ ਦਿੰਦੀ ਆ।
ਉਹਦਾ ਅਗਲੇ ਤੋਲ ਲੈਣਾ ਉਹਦਾ।
ਹਾਂ
ਬੱਚਾ ਕੱਟੀ ਉਹ ਉਧਰ।
ਹੈ ਬਾਈ ਜੈਬ, ਮੈਂ ਕਿਹਾ 6 ਕਿਲੋ ਤਾਂ ਬਾਈ ਜੈਬ ਦੀਆਂ ਬੱਕਰੀਆਂ ਦੁੱਧ ਦੇ ਦਿੰਦੀਆਂ, ਮੈਂ ਕਹਿੰਦਾ ਮੈਂ ਚੋਤ ਹੋ ਜਾਂਦਾ ਹੈ।
ਹਾਂ, ਇਹਦਾ ਤੋਲ ਲੈਣਾ ਅਗਲੇ ਨੇ। ਮੈਂ ਕਿਹਾ ਨਾ, ਇਹਦਾ ਤੋਲ ਲੈਣਾ ਅਗਲੇ ਨੇ, ਇਹਦਾ ਗੱਲ ਕੀ ਜੀ, ਕੁਛ ਨਹੀਂ।
ਹਾਂ, ਇਹ ਦੋਵਾਂ ਡੰਗਾਂ ਦਾ 12 ਕਿਲੋ ਆ।
ਹਾਂਜੀ ਹਾਂਜੀ, ਹੁਣ ਹੈ ਥੋੜੇ ਦਿਨ ਹੋ ਸੂਈ ਨੂੰ।
ਠੀਕ ਆ ਬਾਈ, ਫਿਰ ਤਾਂ ਯਾਰ ਫਿਰ ਤੇਰਾ ਪਹਿਲਾ ਕਿੰਨਾ ਚੋਇਆ ਪਹਿਲੇ ਸੂਏ?
ਪਹਿਲੇ ਸੂਏ 6 ਕਿਲੋ ਚ ਹੋ ਗਿਆ ਸੀ, 12 ਕਿਲੋ ਚ ਹੋਇਆ ਸੀ।
ਠੀਕ ਆ, ਫਿਰ ਐਤਕੀ ਤਾਂ 14 ਕਿਲੋ ਦੁੱਧ ਦੇ ਜੂਗੀ ਯਾਰ।
ਦਿਓ ਦਿਓ ਆਰਾਮ ਨਾਲ ਦੇ, ਥੋੜੇ ਹੋਏ ਕਾਹਨੂੰ ਨੀ ਤੁਰਿਆ ਇਹ ਤਾਂ।
ਬਣਦੇ ਬਾਈ ਬਣਦੇ। ਚਵਾਈ ਕਿਵੇਂ ਲੱਗੀ ਆ ਬਾਈ?
ਭਾਈ ਬਾਈ ਇੱਕ ਨੰਬਰ ਹੈ।
ਇਹ ਕਿੰਨੇ ਦੀ ਦੇ ਦਈਏ ਫਿਰ ਬਾਈ ਜੈਬ?
ਹੈਂ,
ਇਹ ਕਿੰਨੇ ਦੀ ਦੇ ਦਈਏ?
ਮੈਂ ਤਾਂ ਪੂਰੇ ਵੱਧ ਵੱਟੇ ਜਾਣ, ਤੂੰ ਦੱਸ ਦੇ ਹੁਣ।
ਸਬਰ ਤਾਂ ਆਪਾਂ ਨੂੰ ਆਉਣਾ ਹੀ ਨਹੀਂ, ਭਾਵੇਂ ਦੀ ਗੱਡਾ ਭਰ ਕੇ ਟਰੱਕ ਭਰ ਲਈਏ ਪੈਸਿਆਂ ਦਾ, ਹਨਾ?
ਹਾਂ ਹਾਂ ਹਾਂ,
ਕਿਤੇ ਆਇਆ ਸਬਰ?
ਨਹੀਂ ਆਉਂਦਾ।
ਨਹੀਂ ਆਉਂਦਾ ਨਾ, ਤਾਂ ਫਿਰ ਹੁਣ ਐ ਦੱਸ, ਸਬਰ ਜਿਹਾ ਛੱਡ ਦੇ ਖੜਾ ਵੀ ਕਿੰਨੇ ਦਾ ਦੇਣਾ ਹੁਣ?
ਦੇ ਦੇ ਇੱਕ 30 ਦੇ ਦਿਆਂਗੇ।
ਇੱਕ 30 ਦੀ।
ਹਾਂ
ਜੇ ਕੋਈ ਜੋੜਾ ਹੀ ਲੈ ਲਵੇ ਤੇਰੇ ਵਰਗਾ ਭਰਾ ਰੱਖਣ ਵਾਲਾ ਮਾਨਤਾ ਨਾ।
ਹਾਂ, ਫੇਰ ਦੇ ਦਿਆਂਗੇ, ਮਾਨਤਾਨ ਕਰ ਦਿਆਂਗੇ।
ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂਜੀ,
ਲੈ ਵੀ ਮਿੱਤਰੋ, ਜੇ ਜੋੜਾ ਲੈ ਲਓਗੇ ਤਾਂ ਜੋੜੇ ਦੇ ਵਿੱਚ ਮਾਨਤਾਨ ਪਾਈ ਜਾਂਦਾ ਵੀ ਖੁੱਲਾ ਡੁੱਲਾ ਕਰ ਦੂੰਗਾ ਮੈਂ। ਤੇ ਉਹ ਝੋਟੀ ਸੂਈ, ਮਗਰ ਕੱਟਾ ਬਾਈ ਉਹਦੇ?
ਕੱਟੀ ਕੱਟੀ ਕੱਟੀ।
ਕੱਟੀ ਉਹਦੇ ਮਗਰ ਆ। ਲੈ ਵੀ ਜੈ ਬਾਈ, ਇੱਕ ਵਾਰੀ ਨੰਬਰ ਦੇ ਦੇ ਮੈਨੂੰ ਆਪਦਾ।
88726 65517, 88726 65517।
ਹਾਂ, ਇੱਕ ਵਾਰੀ ਹੋਰ ਆਉਣ ਦੇ। ਠੀਕ ਆ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਜੈਬ ਦੇ ਨਾਲ ਗੱਲ। ਤੇ ਬਾਅਦ ਦੋ ਜਾਨਵਰ ਦਿਖਾਤੇ ਆ, ਅਗਲੀ ਕਾਰਵਾਈ ਤੁਹਾਡੇ ਹੱਥਾਂ।
ਹਾਂਜੀ।
ਮੇਰੀ ਤਾਂ ਨਿਆਣੀ ਮਰਤਾ ਵੱਜਣ ਵਾਲੇ ਰਾਤ ਦੇ 8 ਆ। ਵੀਡੀਓ ਦਿੱਤੀ ਆ ਬਣਾ ਕੇ ਦਿਖਾ ਆਉਂਦਾ ਵਾ ਭਾਈ ਕੇ ਵਾੜੇ ਤੋਂ ਜੈ ਬੱਕਰੀਆਂ ਵਾਲੇ ਦੇ ਘਰੇ ਬਾਈ ਦੇ ਸਿੱਧਾ ਕੱਚਾ ਰਾਹ। ਧੰਨਵਾਦ।